ਮੈਂ ਕੋਈ ਕਿਸੇ ਪਿੰਡ ਦੇ ਵਿੱਚ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਦੇਖਿਆ ਜਿਹੜਾ ਲੋਕਾਂ ਦੀ ਜਾ ਕੇ ਬਾਹ ਫੜਦਾ ਹੋਵੇ আর ਜਿਵੇਂ ਹੁਣ ਇਹਨਾਂ ਨੇ ਉਹਨੂੰ ਆਫਤ ਡਿਕਲੇਅਰ ਕਰਤਾ ਉਹਦੇ ਤੋਂ ਬਾਅਦ ਜਿਹੜਾ ਵੀ ਲੋਕਾਂ ਦਾ ਜੜਾ ਹੋਇਆ ਵਾ ਉਹਦੇ ਲਈ ਵਿਸ਼ੇਸ਼ ਪੈਕੇਜ ਦੇਣਾ ਚਾਹੀਦਾ ਪੰਜਾਬ ਦੇ ਹਾਕਮਾਂ ਦੇ ਵੱਲੋਂ ਲੋਕਾਂ ਨੂੰ آگਾਹ ਨਹੀਂ ਕੀਤਾ ਗਿਆ ਤੇ ਇਕਦਾਂਮੀ ਪਾਣੀ ਆਇਆ ਅੱਜ ਇਹ ਕਿੰਨਾ ਵੱਡਾ ਨੁਕਸਾਨ ਆ ਹੋਇਆ ਇਹ ਤੇ ਜਦੋਂ ਪਾਣੀ ਉਤਰਨਾ ਉਸ ਤੋਂ ਬਾਅਦ ਜਿਆਦਾ ਪਤਾ ਲੱਗੂਗਾ ਕਿਉਂਕਿ ਇੰਨਾ ਪਾਣੀ ਜਿਹੜਾ ਇੱਕਦਮ ਆ ਜਾਣਾ ਦਰਿਆਵਾਂ ਦੇ ਵਿੱਚ ਲੋਕਾਂ ਦੇ ਲਈ ਸਥਿਤੀ ਜਿਹੜੀ ਬੜੀ ਭਿਆਨਕ ਬਣੀ ਵਾਏ ਗੁਰਜੀ ਕਾ ਕਾਲ ਸਾਹ ਵਾਏ ਗੁਰਜੀ ਕੀ ਫਤਿਹ ਹਾਲਾਤ ਜਿਹੜੇ ਨੇ ਦੇਖੋ ਜਿਹੜੀਆਂ ਤੇ ਫਸਲਾਂ ਡੁੱਬੀਆਂ ਵਾਂ ਅਜੇ ਡੁੱਬੀਆਂ ਹੀ ਪਈਆਂ ਵਾਂ ਕੁਝ ਘਰਾਂ ਤੋਂ ਪਾਣੀ ਉਤਰਿਆ ਵਾ ਅ ਜਿੰਨਾ ਘਰਾਂ ਤੋਂ ਪਾਣੀ ਉਤਰਿਆ ਵੀ ਉੱਥੇ ਸਲਾਬ ਆ ਲੋਕਾਂ ਦੇ ਪਸ਼ੂ ਡੰਗਰ ਵੀ ਮਰ ਗਏ ਆ ਅੱਗੇ ਨਾਲੋਂ ਭਾਵੇਂ ਥੋੜਾ ਜਿਹਾ ਪਾਣੀ ਉਤਰਿਆ ਪਰ ਅਜੇ ਵੀ ਹਾਲਾਤ ਬਹੁਤੇ ਠੀਕ ਨਹੀਂ ਪਰ ਰਾਹਤ ਵਾਲੀ ਗੱਲ ਇਹ ਆ ਕਿ ਇਸ ਔਖੇ ਸਮੇਂ ਤੇ ਬਹੁਤ ਸਾਰੇ ਸਿੱਖ ਨੌਜਵਾਨ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਪੰਜਾਬ ਪੰਜਾਬ ਤੋਂ ਬਾਹਰੋਂ ਵੀ ਮੈਂ ਦੇਖ ਕੇ ਬਹੁਤ ਸਾਰੇ ਆਏ ਆ ਜਿਹੜੇ ਕੌਮੀ ਨਿਸ਼ਾਨ ਦੇ ਡੇਠਾ ਵੱਖ-ਵੱਖ ਥਾਵਾਂ ਤੇ ਪਹੁੰਚ ਰਹੇ ਆ ਜਕਾਰੇ ਲਾਉਂਦੇ ਜਿਹੜੀ ਸਿੱਖ ਜਵਾਨੀ ਆ ਉਹ ਫੌਰੀ ਤੌਰ ਤੇ ਜਿੰਨੀ ਵੀ ਰਾਹਤ ਦੇ ਸਕਦੀ ਆ ਆਵੇਂ ਰਾਸ਼ਨ ਪੱਖੂ ਆ ਭਾਵੇਂ ਪਸ਼ੂਆਂ ਦੇ ਚਾਰੇ ਪੱਖੂ ਆ ਉਹ ਦਿੱਤੀ ਜਾ ਰਹੀ ਆ ਤੋਂ ਇਥੇ ਆਪਾਂ ਇਹੋ ਹੀ ਕਹਿ ਸਕਦੇ ਭੀ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਸੱਚੇ ਪਾਤਸ਼ਾਹ ਦੇ ਕੌਮੀ ਨਿਸ਼ਾਨ ਦੇ ਹੇਠਾਂ ਸਿੱਖ ਜਵਾਨੀ ਵੱਲੋਂ ਨੌਜਵਾਨਾਂ ਵੱਲੋਂ ਹੋਰ ਮਨੁੱਖਤਾ ਨੂੰ ਪਿਆਰ ਕਰਨ ਵਾਲਿਆਂ ਵੱਲੋਂ ਜਥੇਬੰਦੀਆਂ ਵੱਲੋਂ ਸਿੱਖਾਂ ਦੀ ਨੁਮਾਇੰਦਗੀ ਮਾਲ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਵੇਂ ਹੋਰ ਸੰਸਥਾਵਾਂ ਹੋਣ ਕਿਸਾਨ ਜਥੇਬੰਦੀਆਂ ਵੀ ਲੱਗੀਆਂ ਕੁਝ ਪੰਜਾਬ ਨੂੰ ਪਿਆਰ ਕਰਨ ਵਾਲੀਆਂ ਜਿਹੜੀਆਂ ਇਥੋਂ ਦੀਆਂ ਇਥੋਂ ਦੀ ਬਾਲਟੀ ਆ ਉਹ ਵੀ ਲੱਗੀ ਆ ਗਏ ਆ ਤੋਂ ਇਹ ਰਾਹਤ ਵਾਲੀ ਗੱਲ ਇਹ ਹੈਗੀ ਆ ਵੀ ਸਿੱਖ ਜਵਾਨੀ ਜਿਹੜੀ ਆਪ ਮਾਰੇ ਪਹੁੰਚ ਰਹੀ ਆ ਆ ਵੀ ਉਥੇ ਰਾਹਤ ਦੇ ਰਹੇ ਆ ਪਰ ਮੈਂ ਗੁਰੂ ਦੇ ਘਰੇ ਖਲੋਤਾ ਆ ਮੈਂ ਕੋਈ ਕਿਸੇ ਪਿੰਡ ਦੇ ਵਿੱਚ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਦੇਖਿਆ ਜਿਹੜਾ ਲੋਕਾਂ ਦੀ ਜਾ ਕੇ ਬਾਹ ਫੜਦਾ ਹੋਵੇ ਗੁਰੂ ਹੀ ਉਥੇ ਬਾਹ ਫੜਦਾ ਪਿਆ ਤੋਂ ਅੱਜ ਇਹੋ ਹੀ ਲੋੜ ਆ ਵੀ ਅਸੀਂ ਇੱਕ ਦੂਜੇ ਦਾ ਸਹਾਰਾ ਬਣੀਏ ਇੱਕ ਦੂਜੇ ਦੀ ਮਦਦ ਕਰੀਏ ਆਰ ਜਿਵੇਂ ਹੁਣ ਇਹਨਾਂ ਨੇ ਉਹਨੂੰ ਆਫਤ ਡਿਕਲੇਅਰ ਕਰਤਾ ਉਦੇ ਤੋਂ ਬਾਅਦ ਜਿਹੜਾ ਵੀ ਲੋਕਾਂ ਦਾ ਜਾੜਾ ਹੋਇਆ ਵਾ ਉਹਦੇ ਲਈ ਵਿਸ਼ੇਸ਼ ਪੈਕੇਜ ਦੇਣਾ ਚਾਹੀਦਾ ਲੋਕਾਂ ਦੀ ਜਿਹੜੀ ਆ ਸਾਰਾ ਲੈਣੀ ਚਾਹੀਦੀ ਆ ਬਾਕੀ ਆਪਾਂ ਸਾਰੇ ਗੁਰੂ ਅਗੇ ਅਰਦਾਸ ਕਰੀਏ ਇੱਕ ਤੇ ਪਾਤਸ਼ਾਹ ਇਹ ਸਾਫਤ ਨੂੰ ਛੇਤੀ ਨਿਜਾਤ ਦਿਵਾਵੇ ਦੂਜਾ ਜਿਹੜੇ ਵੀ ਸਾਡੇ ਨੌਜਵਾਨ ਇਸ ਕੰਮ ਦੇ ਵਿੱਚ ਲੱਗੇ ਆ ਮਹਾਰਾਜ ਉਹਨਾਂ ਦੇ ਸਿਰ ਤੇ ਮੇਰਾ ਪਰਿਆ ਹੱਥ ਰੱਖਣ ਕਈ ਥਾਵਾਂ ਦੇ ਉੱਤੇ ਨੌਜਵਾਨਾਂ ਵੱਲੋਂ ਜਾਂ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਵੱਲੋਂ ਬੰਨ ਬੰਨੇ ਜਾ ਰਹੇ ਆ ਔਰ ਉੱਥੇ ਲਾਗੇ ਦਰਿਆ ਸੁੱਕਦਾ ਵਾ ਕਈ ਥਾਵਾਂ ਤੇ ਹੱਥੇ ਹੋ ਜਾਂਦੇ ਆ ਉਹਨਾਂ ਦੀ ਆਪਾਂ ਸਲਾਮਤੀ ਦੀ ਅਰਦਾਸ ਵੀ ਸੱਚੇ ਪਾਤਸ਼ਾਹ ਜੀ ਅੱਗੇ ਕਰਦੇ ਆਂ ਬਾਕੀ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਪਾਣੀ ਆਇਆ ਵਾ ਕਿ ਬਹੁਤ ਚਿੰਤਾਜਨਕ ਆ ਮੈਂ ਪਰਸੋਂ ਹਰਿਆਣੇ ਚ ਸੀ ਔਰ ਉੱਥੇ ਮੈਂ ਹਰ ਇੱਕ ਭਾਵੇਂ ਕੋਈ ਰੋਹੀ ਹੀ ਭਾਵੇਂ ਨਹਿਰ ਹੀ ਜਾਂ ਛੋਟੀ ਨਦੀ ਹਰ ਇੱਕ ਦੇ ਕੰਢੇ ਤੇ ਮੈਂ ਦੇਖਿਆ ਵੀ ਮਿੱਟੀ ਦੇ ਭਰੇ ਬੋਰੇ ਵੀ ਬਹੁਤ ਪਏ ਸੀ ਤੇ ਬਹੁਤ ਸਾਰੇ ਪੁਲਿਸ ਮੁਲਾਜ਼ਮ ਜਾਂ ਉਹਨਾਂ ਦੇ ਹੋਰ ਜਿਹੜਾ ਅਮਲਾ ਫੈਲਾਉ ਵੀ ਲੱਗਾ ਅਗਾਹ ਕਰ ਦਿੱਤਾ ਉਹਨਾਂ ਨੇ ਲੋਕਾਂ ਨੂੰ ਕਾਫੀ ਸਮਾਂ ਪਹਿਲਾਂ ਪਰ ਪੰਜਾਬ ਦੇ ਮਾਮਲੇ ਦੇ ਵਿੱਚ ਪੰਜਾਬ ਦੇ ਹਾਕਮਾਂ ਦੇ ਵੱਲੋਂ ਲੋਕਾਂ ਨੂੰ ਅਗਾਹ ਨਹੀਂ ਕੀਤਾ ਗਿਆ ਤੇ ਇਕਦਾਂ ਹੀ ਪਾਣੀ ਆਇਆ ਅੱਜ ਇਹ ਕਿੰਨਾ ਵੱਡਾ ਨੁਕਸਾਨ ਆ ਹੋਇਆ ਇਹ ਤੇ ਜਦੋਂ ਪਾਣੀ ਉਤਰਨਾ ਉਸ ਤੋਂ ਬਾਅਦ ਜ਼ਿਆਦਾ ਪਤਾ ਲੱਗੂਗਾ ਪਰ ਇਹਨਾਂ ਨੂੰ ਚਾਹੀਦਾ ਸੀ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਕਿਉਂਕਿ ਇੰਨਾ ਪਾਣੀ ਜਿਹੜਾ ਇਕਦਮ ਆ ਜਾਣਾ ਦਰਿਆਵਾਂ ਦੇ ਵਿੱਚ ਲੋਕਾਂ ਦੇ ਲਈ ਸਥਿਤੀ ਜਿਹੜੀ ਬੜੀ ਭਿਆਨਕ ਬਣੀ ਮੈਨੂੰ ਤੇ ਉਹ ਕਿਉਂਕਿ ਮੈਂ ਇਤਿਹਾਸ ਨੂੰ ਪਿਆਰ ਕਰਨ ਵਾਲਾ ਤੇ ਮੈਨੂੰ ਤੇ ਚੇਤਾ ਆਉਂਦਾ 1739 ਜਦੋਂ ਨਾਦਰ ਸ਼ਾਹ ਨੇ ਹਮਲਾ ਕੀਤਾ ਵਾ ਤੇ ਉਦੋਂ ਉੱਥੇ ਹੈਗਾ ਸੀ ਮੁਹੰਮਦ ਸ਼ਾਹ ਰੰਗੀਲਾ ਰਾਜ ਕਰਦਾ ਲੋਕਾਂ ਨੇ ਉਹਨੂੰ ਪਹਿਲਾਂ ਕਿਹਾ ਸੀ ਵੀ ਉਹ ਆ ਰਿਹਾ ਹੈ ਕੋਈ ਤਿਆਰੀ ਟਿਉਰੀ ਕਰ ਲੀਏ ਤੇ ਉਹ ਆਇਆ ਸੀ ਉਹਨੇ ਕੋਈ ਤਿਆਰੀ ਨਹੀਂ ਕੀਤੀ ਤੇ ਦਿੱਲੀ ਜਿਹੜੀ ਅੱਧੀ ਮਰਵਾਤੀ ਸੀ ਉਹਨੇ ਮੁਹੰਮਦ ਸ਼ਾਹ ਰੰਗੀਲੇ ਨੇ ਜਦੋਂ ਇਦਾਂ ਦੇ ਲੋਕ ਰਾਜ ਕਰਨ ਲੱਗ ਪੈਣ ਨਾ ਤੇ ਉਦੋਂ ਲੋਕ ਡੁੱਬਦੇ ਵੀ ਆ ਤੇ ਲੋਕ ਮਰਦੇ ਵੀ ਆ ਆਪਾਂ ਨੂੰ ਗੁਰੂ ਅੱਗੇ ਅਰਦਾਸ ਕਰਨੀ ਚਾਹੀਦੀ ਆ ਗੁਰੂ ਸਾਹਿਬ ਸਾਡੇ ਪੰਥ ਨੂੰ ਪੰਜਾਬ ਨੂੰ ਇਹ ਤੋਂ ਦੀ ਜਵਾਨੀ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਹਾਕਮਾਂ ਨੂੰ ਸਮਰਥ ਦੇ